ਜਿਹੜੀ ਮੈਂ ਆਪਣੀ ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ Facebook ਤੇ ਆਪਣੇ ਨਾਲ ਐਡ ਹੋਣਾ ਚਾਹੁੰਦੇ ਨੇ, ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਆਪਣਾ Facebook ਤੇ ਪੇਜ ਬਣਿਆ ਹੋਇਆ ਦੋਸਤੋ, ਪੇਜ ਨੂੰ ਲਾਈਕ ਕਰੋ, ਫੋਲੋ ਕਰੋ। ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਮਾਨਸਾ ਮੰਡੀ ਤੇ, ਜਿਹੜੀ ਹਰ ਸ਼ੁੱਕਰਵਾਰ ਨੂੰ ਲੱਗਦੀ ਹੈ। ਰਮਦਿੱਤੇ ਵਾਲੀਆਂ ਜਿਹੜਾ ਕੈਂਚੀਆਂ ਆ ਗਈਆਂ ਦੋਸਤੋ, ਉਹ ਤੋਂ ਸੱਜੇ ਹੱਥ ਨੂੰ ਜਦੋਂ ਜਾਂਦੇ ਹਾਂ ਆਪਾਂ, ਹਸਪੀਟਲ ਦੇ ਨਾਲ ਹੀ ਰਸਤਾ ਮੁੜਦਾ, ਪਿੱਛੇ ਗਰਾਊਂਡ ਆ, ਉਹਦੇ 'ਚ ਇਹ ਮੰਡੀ ਹਰ ਸ਼ੁੱਕਰਵਾਰ ਨੂੰ ਭਰਦੀ ਹੈ। ਸਾਹਮਣੇ ਵੀਡੀਓ ਦੇ ਵਿੱਚ ਤੁਸੀਂ ਇੱਕ ਮੀਣੀ ਝੋਟੀ ਦੇਖ ਰਹੇ ਹੋ। ਮੀਣੀ ਝੋਟੀ ਆ ਜਿਹੜੀ ਵਪਾਰ ਲੈਣ ਦੇ ਵਿੱਚ ਵੀ ਤੇ ਘਰੇ ਰੱਖਣ ਵਾਸਤੇ ਵੀ ਬੜੀ ਸ਼ੁਭ ਮੰਨੀ ਜਾਂਦੀ ਆ ਦੋਸਤੋ। ਸਾਹਮਣੇ ਨਾਲ ਉਹਦੇ ਪਿੱਛੇ ਕੱਟੀ ਆ ਦੋਸਤੋ। ਮੀਣੀ ਦੀ ਇੱਕ ਖਾਸੀਅਤ ਹੁੰਦੀ ਆ, ਕਹਿੰਦੇ ਇਹ ਆਪਣੇ ਜੀਵਨ ਕਾਲ ਦੇ ਵਿੱਚ ਜ਼ਿਆਦਾਤਰ ਕੱਟੀਆਂ ਨੂੰ ਜਨਮ ਦਿੰਦੀ ਆ। ਇੱਕ ਵਾਰੀ ਥਣ ਹਵਾਨਾ ਦੇਖ ਸਕਦੇ ਹੋ, ਮੋਟਾ ਥਣ ਹੈ। ਅਗਲੀ ਗੱਲਬਾਤ ਬਾਈ ਜੀ ਨਾਲ ਕਰਾਉਂਗਾ, ਨੰਬਰ ਸਕਰੀਨ ਤੇ ਲਾਉਂਗਾ, ਸਾਰੀ ਡਿਟੇਲ ਪੁੱਛਾਂਗੇ ਬਾਈ ਤੋਂ ਝੋਟੀ ਬਾਰੇ ਤੇ ਫਿਰ ਤੋਰ ਕੇ ਵੀ ਦਿਖਾਵਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਵੀਰ?
ਗੁਰਦਿੱਤ ਸਿੰਘ ਜੀ।
ਗੁਰਦਿੱਤ ਸਿੰਘ। ਪਿੰਡ ਕਿਹੜਾ ਜੀ?
ਰਾਮਦਿੱਤੇ ਵਾਲਾ ਜੀ।
ਰਮਦਿੱਤੇ ਵਾਲਾ। ਕਿੰਨੀ ਦੂਰੀ ਤੇ ਇੱਥੋਂ?
ਹਾਂਜੀ, ਇੱਥੋਂ ਦੋ ਕਿਲੋਮੀਟਰ ਤੇ ਜੀ।
ਠੀਕ ਹੈ ਜੀ। ਵਪਾਰ ਦਾ ਕੰਮ ਹੈ?
ਹਾਂਜੀ।
ਕਿੰਨੇ ਕੁ ਸਾਲ ਹੋ ਗਏ ਵਪਾਰ ਕਰਦਿਆਂ ਨੂੰ?
ਹੋ ਗਏ ਜੀ ਬਾਰਾਂ ਤੇਰਾਂ ਸਾਲ ਜੀ।
ਬਾਰਾਂ ਤੇਰਾਂ ਸਾਲ। ਇਹ ਜਿਹੜੀ ਮੀਣੀ ਝੋਟੀ ਹੈ, ਇਹ ਕਿੰਨਵੇਂ ਸੂਏ ਸੂਈ ਹੋਈ ਹੈ ਜੀ?
ਹਾਂਜੀ, ਇਹ ਤੀਜੇ ਸੂਏ ਸੂਈ ਹੈ ਜੀ।
ਤੀਜੇ ਸੂਏ।
ਹਾਂਜੀ।
ਠੀਕ ਹੈ ਜੀ। ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਪੰਜ ਦਿਨ ਹੋ ਗਏ ਜੀ।
ਪੰਜ ਦਿਨ ਹੋ ਗਏ ਜੀ। ਹੈਂ, ਦੁੱਧ ਕਿੰਨਾ ਤਿਆਰ ਹੈ ਇਸ ਟਾਈਮ ਬੋਲਾ?
ਹਾਂਜੀ। ਦੁੱਧ ਇਸ ਟਾਈਮ ਬੱਚੇ ਨੂੰ ਇੱਕ ਥਾਂ ਛੱਡ ਕੇ ਚੌਦਾਂ ਕਿਲੋ ਚੋਣ ਚ ਆ ਜਾਂਦਾ ਜੀ।
ਚੋਣ ਦੇ ਵਿੱਚ ਜੇ ਆਪਾਂ ਇੱਕ ਸਾਰੇ ਦੁੱਧ ਮੰਨ ਲਈਏ, ਟੋਟਲ ਹੋਊਗਾ ਸਾਢੇ ਪੰਦਰਾਂ, ਪੰਦਰਾਂ ਪੰਦਰਾਂ, ਸਾਢੇ ਪੰਦਰਾਂ ਹੋਊਗਾ।
ਹਾਂਜੀ। ਹਾਂ, ਆਰਾਮ ਨਾਲ ਜੀ।
ਪਿੱਛੇ ਬੱਚਾ ਕੀ ਹੈ ਇਹਦੇ?
ਕੱਟੀ ਹੈ ਜੀ।
ਕੱਟੀ ਹੈ। ਕੀ ਮੁੱਲ ਕਰਦੇ ਹੋ ਵੀਰੇ ਦਾ?
ਇਹਦਾ ਮੁੱਲ ਕਰਦੇ ਜੀ ਇੱਕ ਲੱਖ ਪੰਦਰਾਂ ਹਜ਼ਾਰ ਜੀ।
ਛੱਡੋਗੇ ਕਿੰਨੇ ਦੀ ਬਾਈ ਲਾਸਟ ਜਮਾ ਫਿਕਸ ਪ੍ਰਾਈਸ?
ਇੱਕ ਪੰਜ ਦੀ ਛੱਡ ਦਾਂਗੇ ਜੀ।
ਇੱਕ ਪੰਜ ਲਾਸਟ ਰੇਟ ਆ।
ਹਾਂਜੀ।
ਆਪਣਾ ਨੰਬਰ ਬੋਲ ਦਿਓ ਵੀਰ।
ਉਨਾਸੀ ਅੱਠ ਸੌ ਨੱਬੇ ਜੀ, ਬੱਤੀ ਚਾਰ ਸੌ ਬਾਨ ਬੱਤੀ ਚਾਰ ਸੌ ਬਾਨਵੇਂ।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ।
ਉਨਾਸੀ ਅੱਠ ਸੌ ਨੱਬੇ ਜੀ, ਬੱਤੀ ਚਾਰ ਸੌ ਬਾਨਵੇਂ ਜੀ।
ਹਾਂਜੀ, ਬੱਤੀ ਚਾਰ ਸੌ ਬਾਨਵੇਂ। ਆਹ ਦੋਸਤੋ ਕੱਟੀ ਆ ਪਿੱਛੇ, ਪੰਜ ਦਿਨ ਦੀ ਸੂਈ ਹੋਈ ਆ। ਬਾਈ ਕਹਿੰਦਾ ਤੀਜੇ ਸੂਏ ਸੂਈ ਹੈ ਤੇ ਚੌਦਾਂ ਪੰਦਰਾਂ ਕਿੱਲੋ ਬੋਲਾ ਤਿਆਰ ਹੈ। ਸਿੰਗ ਹਿਲਦੇ ਨੇ ਜੀ ਇਹਦੇ?
ਮਾੜੇ ਮਾੜੇ ਹਲਦੇ ਜੀ,
ਇੱਕ ਵਾਰ ਹਿਲਾ ਕੇ ਦਿਖਾ ਦਿਓ। ਥੋੜੇ ਥੋੜੇ ਸਿੰਗ ਹਲਦੇ ਨੇ ਜੀ, ਜੇ ਕਹਿ ਦਈਏ ਆਪਾਂ ਪੂਰੇ ਨਹੀਂ ਹਲਦੇ।
ਮਾੜੇ ਮਾੜੇ ਹਲਦੇ ਜੀ ਹਵਾ ਸਮਾਨ।
ਥਣ ਦਾ ਮੁੱਢ ਬਹੁਤ ਮੋਟਾ, ਖੋਲ ਕੇ ਦਿਖਾ ਦਿਓ ਵੀਰ ਇੱਕ ਵਾਰੀ। ਤੀਜੇ ਸੂਏ ਝੋਟੀ ਆ ਦੋਸਤੋ, ਮੀਣੀ ਝੋਟੀ ਆ, ਕੱਦ ਬਹੁਤ ਹੈ, ਬੇਲ ਬਹੁਤ ਹੈ, ਚੌੜੇ ਢਾਂਚੇ ਦੀ ਹੈ, ਮੋਟੇ ਮੁੱਢ ਵਾਲਾ ਥਣ ਲੱਗਿਆ, ਹਵਾਨਾ ਬਹੁਤ ਹੈ। ਪੰਦਰਾਂ ਕਿੱਲੋ ਦੁੱਧ ਬਾਈ ਕਹਿੰਦਾ ਤਿਆਰ ਹੈ। ਬਸ ਕਮਾਲ ਆ ਵੀਰ। ਮੀਣੀ ਆ ਦੋਸਤੋ, ਮੀਣੀਆਂ ਝੋਟੀਆਂ ਬਹੁਤ ਰੇਅਰ ਮਿਲਦੀਆਂ ਨੇ ਮੰਡੀ ਤੇ। ਜੇ ਆਪਾਂ ਗੱਲ ਕਰ ਲਈਏ ਜਾਂ ਘਰਾਂ 'ਚ ਗੱਲ ਕਰ ਲਈਏ, ਮੀਣੀ ਝੋਟੀ ਤੇ ਬੂਰੀ ਝੋਟੀ ਟਾਮੀ ਟੱਲੀ ਮਿਲਦੀ ਹੈ। ਤੇ ਨੰਬਰ ਬਾਈ ਦਾ ਮੈਂ ਸਕਰੀਨ ਤੇ ਲਾਉਂਗਾ, ਜਿਹਨੂੰ ਝੋਟੀ ਪਸੰਦ ਆਉਂਦੀ ਹੈ ਬਾਈ ਦੇ ਨਾਲ ਕਨੈਕਟ ਕਰਕੇ ਝੋਟੀ ਖਰੀਦ ਸਕਦੇ ਹੋ। ਵੀਡੀਓ ਦੇ ਵਿੱਚ ਚੱਲੂਗਾ ਬਾਈ ਦਾ ਨੰਬਰ ਸਕਰੀਨ ਤੇ। ਵੀਡੀਓ ਦੇ ਮਾਧਿਅਮ ਰਾਹੀਂ ਦੋਸਤੋ ਜਾਨਵਰ ਦਾ ਇੱਕ ਆਈਡੀਆ ਆ ਜਾਂਦਾ, ਜਿਹੜੇ ਵੀਰਾਂ ਨੇ ਦੂਰ ਤੋਂ ਆਉਣਾ। ਬਾਕੀ ਖਰੀਦਣਾ ਤੁਸੀਂ ਆਪਣੀ ਤਸੱਲੀ ਕਰਕੇ ਹੁੰਦਾ, ਆਪਣੀ ਨਿਰਖ ਪਰਖ ਕਰਕੇ ਖਰੀਦਣਾ ਹੁੰਦਾ।
ਤੀਜੇ ਸੂਏ ਝੋਟੀ ਦੱਸੀ ਆ ਬਾਈ ਨੇ, ਪੰਦਰਾਂ ਕਿੱਲੋ ਦੁੱਧ ਆ, ਪਿੱਛੇ ਕਹਿੰਦਾ ਕੱਟੀ ਆ।
ਉਹ ਬਾਵੇ ਵਾਲੀ ਪਾ।
ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਧੰਨਵਾਦ।
ਬਾਵੇ ਇਧਰ।